ਨਾਲੇ ਮਾਰ ਤੇ ਛੱਟ ਪੈਰ ਤੋਂ।
ਮੈਂ ਕੋਲ ਕੱਢ ਕੇ ਮਾਰਿਆ।
ਤਿਆਰ ਖੜੇ ਆ ਜਾਨ।
ਕੁਝ ਨਹੀਂ ਕਹਿੰਦੇ।
ਇਹ ਫੜ ਫੜ ਬੰਦੇ ਨੂੰ ਬਿਨਾਂ ਮੈਂ ਸਿੱਧੀ ਨਾ ਮਰ ਗਿਆ ਮੈਂ।
ਓਏ ਆ ਜਾ।
ਸਾਲਾ ਓਏ ਕੈਮਰੇ ਮੂਹਰੇ ਸਾਲਾ ਜਾਦੇ ਗਿਆਨ ਵੰਡਦਾ
ਲੰਨ ਤੇਰੀ ਵੀ ਸਾਲਾ ਮਲੰਗਾ।
ਉਹ ਬਾਈ ਮੈਂ ਕੁਝ ਕਿਹਾ ਵੀ ਨਹੀਂ। ਉਹ ਬਾਈ ਮੈਂ ਕਿਹਾ ਵੀ ਨਹੀਂ ਕੋਈ।
ਖੜਾ ਕਰ, ਖੜਾ ਕਰ, ਖੜਾ ਕਰ, ਖੜਾ ਕਰ।
ਯਾਰ ਮੈਂ ਤਾਂ ਗੱਲ ਕਿਹਾ ਵੀ ਨਹੀਂ।
ਬੰਦਾ ਮਾਰੋਗੇ ਯਾਰ ਤੁਸੀਂ? ਲਿਆਓਗੇ ਬੰਦਾ ਮਾਰੋਗੇ, ਬੰਦਾ ਮਾਰੋਗੇ, ਨਾਲ ਲੋ ਜਗ੍ਹਾ ਸਾਡੇ ਨਾਲ ਜਾ ਸੀ, ਬੰਦੇ ਮਾਰੋਗੇ ਫਿਰ ਹੈ ਮੇਰੀ ਗੱਲ ਆ ਗਾਲ ਇਹ ਗੱਲਾਂ ਬਾਅਦ ਚੋਂ ਨੇ, ਠੀਕ ਆ? ਮਰ ਗਿਆ ਚੰਗਾ ਫੋਟੋ ਫੜਵਾਵਾਂਗੇ, ਮਰ ਗਿਆ। ਪਬਲਿਕ ਨੂੰ ਵੀ ਗਾਲਾਂ ਕੱਢੋਗੇ? ਪਬਲਿਕ ਨੂੰ, ਪਬਲਿਕ ਨੂੰ ਵੀ ਗਾਲਾਂ ਕੱਢੋਗੇ? ਕੋਈ ਗੱਲ ਨਹੀਂ, ਬਾਹਰ ਬੰਦ ਕਰੋ, ਬਾਹਰ ਬੰਦ ਕਰੋ, ਬਾਹਰ ਅੱਗ ਲਾਉਣੀ ਆ ਤਾਂ।
ਸਰ, ਕੀ ਘਟਨਾ ਹੋਈ ਹੈ ਜਿਹੜੀ ਆਗਜ਼ਨੀ ਦੀ ਘਟਨਾ ਹੋਈ ਹੈਗੀ, ਕੀ ਮਾਮਲਾ ਹੈਗਾ ਪੂਰਾ?
ਦੇਖੋ, ਅੱਜ ਇੱਥੇ ਆਪਣਾ ਬੱਸ ਸਟੈਂਡ Sangrur ਵਿਖੇ ਇਹਨਾਂ ਨੇ ਜਿਹੜਾ ਆਊਟਸੋਰਸ ਕੰਟਰੈਕਟਰ ਹੈਗੇ ਆ, ਇਹਨਾਂ ਨੇ ਧਰਨਾ ਲਾਇਆ ਹੋਇਆ ਸੀਗਾ, ਜਿਸ ਤੇ ਅ, ਅਸੀਂ ਉਹਨਾਂ ਦੀ ਸੁਰੱਖਿਆ ਵਾਸਤੇ ਫੋਰਸ ਤਾਇਨਾਤ ਕੀਤੀ ਹੋਈ ਸੀ ਪ੍ਰੋਪਰ। ਸਾਡੇ ਨਾਲ ਡਿਊਟੀ ਮੈਜਿਸਟਰੇਟ ਸੀਗੇ, ਤਹਿਸੀਲਦਾਰ ਸਾਹਿਬ ਸੀਗੇ, ਸਾਡੇ ਨਾਲ ਜੀਐਮ ਸਾਹਿਬ ਖੜੇ ਆ ਪੀਆਰਟੀਸੀ ਦੇ, ਸਾਡੀ ਸਾਰੀ ਫੋਰਸ ਸੀ। ਤੇ ਇਹਨਾਂ ਨੇ ਜਦੋਂ ਸਾਡੀ ਫੋਰਸ ਵੱਲੋਂ, ਸਾਡੇ ਤਹਿਸੀਲਦਾਰ ਸਾਹਿਬ, ਡਿਊਟੀ ਮੈਜਿਸਟਰੇਟ ਵੱਲੋਂ, ਜੀਐਮ ਸਾਹਿਬ ਵੱਲੋਂ ਉਹਨਾਂ ਨਾਲ ਗੱਲਬਾਤ ਕਰਨ ਜੇ ਵੀ ਤੁਹਾਡਾ ਹੱਲ ਕਰਦੇ ਆ, ਤਾਂ ਉਹਨਾਂ ਵਿੱਚੋਂ ਕ- ਕਈ ਜਿਹੜੇ ਧਰਨਾ ਕਰ ਰਹੇ ਸੀ, ਉਹਨਾਂ ਦੇ ਹੱਥਾਂ ਵਿੱਚ ਪੈਟਰੋਲ ਦੀਆਂ ਬੋਤਲਾਂ ਫੜੀਆਂ ਸੀ, ਜਿਨ੍ਹਾਂ ਨੇ ਮੁਲਾਜ਼ਮਾਂ ਉੱਪਰ ਪੈਟਰੋਲ ਛਿੜਕਿਆ ਤੇ ਉਹਨਾਂ ਦੇ ਇੱਕ ਦੋ ਮੁਲਾਜ਼ਮ ਸਾਡੇ ਅੱਗ ਵੀ ਲਾਈ ਆ, ਜਿਹੜੇ ਸਾਡੇ SHO ਸਿਟੀ ਧੂਰੀ ਜਸਵੀਰ ਸਿੰਘ ਇੰਸਪੈਕਟਰ, ਉਹਨਾਂ ਦੇ ਕਾਫੀ ਜਿਹੜੀ ਅੱਗ ਲੱਗਣ ਕਰਕੇ ਉਹਨਾਂ ਨੂੰ ਅਸੀਂ ਦਾਖਲ ਕਰਾਇਆ ਵਾ। ਤੇ ਇਹ ਜਿਹੜਾ ਅਸੀਂ ਹੁਣ ਡਿਊਟੀ ਮੈਜਿਸਟਰੇਟ ਦੇ ਜੋ ਹਦਾਇਤ ਮੁਤਾਬਕ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਧਰਨਾ ਜਿਹੜਾ ਤੁਹਾਡਾ ਗੈਰ ਕਾਨੂੰਨੀ ਆ ਤੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਇਸ ਕਰਕੇ ਇਹਨਾਂ ਨੂੰ ਤੇ ਇੱਥੋਂ ਧਰਨੇ ਤੋਂ ਹਟਾਇਆ ਗਿਆ।
ਇੱਕ ਜਿਹੜੀ ਤਸਵੀਰ ਹੈ, ਵੀਡੀਓ ਸਾਹਮਣੇ ਆ ਰਹੀ ਹੈ, ਜਿਹਦੇ 'ਚ ਪੈਟਰੋਲ ਛਿੜਕਦੇ ਜਿਹੜੇ ਉੱਪਰ ਵਿਅਕਤੀ ਨੇ ਨਜ਼ਰ ਆ ਰਹੇ ਨੇ, ਉਹ ਕੌਣ ਨੇ ਤੇ ਨੀਚੋਂ ਕਿਸ ਤਰ੍ਹਾਂ ਦੀ
ਦੇਖੋ, ਅਜੇ ਉਹ ਹੁਣ ਜਿੱਦਾਂ ਐਫ ਆਰ ਲੌਜ ਹੋ ਗਈ, ਤਫਤੀਸ਼ ਹੋ ਗਈ, ਅੱਗੇ ਅੱਗੇ ਦੇਖੋ ਅ, ਰਸ਼ ਜ਼ਿਆਦਾ ਸੀਗਾ, ਜੋ ਧਰਨਾ ਕਰ ਰਹੇ ਨੇ ਉਹ ਆਇਡੈਂਟੀਫਾਈ ਕਰਾਂਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕਰਾਂਗੇ ਜਿਨ੍ਹਾਂ ਨੇ ਅਜੇ ਘਟਾਉਣ ਕੱਟਣੇ।
ਪੁਲਿਸ ਆਫੀਸਰ ਦੀ ਸਿਚੁਏਸ਼ਨ ਕੀ ਹੈ ਜਿਹਨੂੰ ਅੱਗ ਲੱਗੀ?
ਉਹ ਹਸਪੀਟਲ ਭੇਜਿਆ ਉਹਨਾਂ ਨੂੰ ਫਸਟ ਏਡ ਵਾਸਤੇ, ਉਹ ਦਾਖਲਾ, ਬਾਕੀ ਹੁਣ ਜਾ ਕੇ ਪਤਾ ਕਰਾਉਂਦੇ ਕੀ ਹਾਲਾਤ ਨੇ। Thank you.